ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ gurrindermaan, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ YouTube channel. ਅੱਜ ਆਪਾਂ ਜਿੱਥੇ ਬੂਟੇ ਲਗਾਏ ਸੀਗੇ ਪੰਜ, ਉੱਥੇ ਦੁਬਾਰਾ ਫੇਰ ਪਹੁੰਚੇ ਹਾਂ ਪਾਣੀ ਪਾਉਣੇ ਵੀ ਉਹਨਾਂ ਦੀ ਸਾਂਭ ਸੰਭਾਲ ਨੂੰ ਵੀ ਕੇਰਾਂ ਪਾਣੀ ਪਾ ਕੇ ਤੇ ਚਲਾਈਏ। ਤੇ ਪਹੁੰਚੇ, ਆਪਣੇ ਬੂਟੇ ਜਿਹੜੇ ਲਾਏ ਸੀ ਸਾਰੇ ਚੱਲ ਪਏ ਆ ਤੇ ਹੁਣ ਉਹਨਾਂ 'ਚ ਇੱਥੇ ਛਾਪੜੀ ਲੱਗ ਗਏ ਭਰ ਕੇ ਪਾਣੀ ਪਾਉਣੇ ਆ। ਇੱਥੇ ਜਿੰਨੇ ਵੀ ਸਾਰੇ ਦਰਖਤ ਲੱਗੇ ਨੇ, ਇੰਨੀ ਕੁ ਜ਼ਿਆਦਾ ਨਜਾਇਜ਼ ਸ਼ਾਂਤੀ ਹੈ ਜਿਹਨੂੰ ਆਪਾਂ ਕਹਿ ਦਿੰਦੇ ਵੀ ਫੁੱਲ, ਕਹਿਣ ਦਾ ਮਤਲਬ ਕਿ ਕੋਈ ਆਸੇ-ਪਾਸੇ ਕੋਈ ਸੜਕ ਦਾ, ਕਿਸੇ ਮਸ਼ੀਨਰੀ ਦਾ ਕੋਈ ਇੱਕ ਪਰਸੈਂਟ ਵੀ ਇੱਥੇ ਸ਼ੋਰ ਨਹੀਂ ਹੈਗਾ, ਸਾਰੀ ਸ਼ਾਂਤੀ ਹੀ ਸ਼ਾਂਤੀ ਆ। ਆ ਸਾਰੇ ਆਸੇ-ਪਾਸੇ ਸਾਰੇ ਦਰਖਤ ਹੀ ਲੱਗੇ ਨੇ ਬਹੁਤ, ਤਾਂਹੀਓ ਆਪਾਂ ਇੱਥੇ ਲਿਆ ਕੇ ਲਾਏ ਨੇ ਫਲਾਂ ਦੇ, ਕਿਉਂਕਿ ਸਾਂਝੀ ਥਾਂ ਗੀ, ਮੰਨ ਕੇ ਚਲੋ ਵੀ ਆ ਆਪਣਾ ਧਾਰਮਿਕ ਸਥਾਨ ਹੈ, ਤਾਂ ਕਰਕੇ ਇੱਥੇ ਲਾਏ ਆ। ਹੁਣ ਇਹਨਾਂ ਸਾਰਿਆਂ 'ਚ ਪਾਣੀ ਪਾਉਣੇ ਆ ਤੇ ਇਹਨਾਂ ਨੂੰ ਕਿਹੜਾ ਚੱਲਦਾ ਕਰਦੇ ਆ। ਆਪਾਂ ਹੁਣ ਸਾਰਿਆਂ 'ਚ ਪਾਣੀ ਪਾਉਣੇ ਆ ਜੀ, ਜਿੰਨੇ ਵੀ ਬੂਟੇ ਲਾਏ ਸੀਗੇ, ਪੰਜ ਹੋਰ ਲਾਏ ਸੀ ਉਧਰ, ਹੋਰ ਵੀ ਨੇ ਕਈ ਬੂਟੇ, ਸਾਰਿਆਂ 'ਚ ਪਾਣੀ ਪਾਉਣੇ ਆ।
ਬਸ ਸਾਰੇ ਬੂਟਿਆਂ 'ਚ ਪਾਣੀ ਪਾਤਾ ਜੀ, ਜਿੰਨੇ ਵੀ ਬੂਟੇ ਲਾਏ ਸੀ ਜਾਂ ਪਹਿਲਾਂ ਤੋਂ ਇੱਥੇ ਲੱਗੇ ਹੋਏ ਨੇ, ਸਾਰਿਆਂ 'ਚ ਪਾਣੀ ਪਾਤਾ। ਆਪਾਂ ਨੂੰ ਸਾਰਿਆਂ ਨੂੰ ਦਰਖਤ ਲਾਉਣੇ ਚਾਹੀਦੇ, ਬੂਟੇ ਲਾਉਣੇ ਚਾਹੀਦੇ, ਜਿੰਨਾ ਵੀ ਆਪਦੇ ਸਾਰੇ ਆ, ਜਿੰਨਾ ਵੀ ਆਪਾਂ ਆਪ ਖੁਦ ਕਰ ਸਕਦੇ ਹਾਂ, ਜਿੰਨਾ ਕੁ ਆਪਾਂ ਪਾਲ ਸਕਦੇ ਹਾਂ, ਉਨੇ ਕੁ ਆਪਾਂ ਨੂੰ ਬੂਟੇ ਲਾਉਣੇ ਚਾਹੀਦੇ, ਕਿਉਂਕਿ ਜਿਹੜੀ ਜਿੰਨੀ ਵੀ ਸ਼ਾਂਤੀ ਹੈ ਜਿਹੜੀ ਇਹ ਦਰਖਤਾਂ ਤੋਂ ਮਿਲਦੀ ਹੈ ਨਾ, ਉਹ ਆਪਾਂ ਨੂੰ ਮੋਬਾਈਲ ਫੋਨ ਜਾਂ ਕੁਝ ਹੋਰ ਚੀਜ਼ਾਂ ਨਹੀਂ ਦੇ ਸਕਦੀਆਂ। ਤੁਸੀਂ ਦੇਖ ਸਕਦੇ ਹੋ ਇੱਧਰ ਸਾਰੇ ਦਰਖਤਾਂ ਦੀ ਹੇਠਾਂ ਵੀ ਛਾਂ ਹੀ ਛਾਂ, ਕੋਈ ਬਿਮਾਰੀ ਨਹੀਂ ਇੱਥੇ, ਕੋਈ ਕੋਈ ਹੋਰ ਰੋਗ ਨਹੀਂ, ਸਿਰਫ ਇੱਕ ਸ਼ਾਂਤੀ ਮਿਲਦੀ ਹੈ। ਕਹਿਣ ਦਾ ਭਾਵ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ ਵੀ ਆਪਾਂ ਹੋਰ ਚੀਜ਼ਾਂ ਨੂੰ ਛੱਡ ਕੇ ਇੱਧਰ ਦਰਖਤਾਂ ਵੱਲ ਵੀ ਵਧਣਾ ਚਾਹੀਦਾ। ਸਾਰਿਆਂ ਨੂੰ ਦਰਖਤ ਲਾਉਣੇ ਚਾਹੀਦੇ ਆ, ਰੁੱਖ ਲਾਉਣੇ ਚਾਹੀਦੇ, ਕਿਤੇ ਵੀ ਕਿੰਨੇ ਵੀ ਜਿੰਨੇ ਵੀ ਲੱਗਦੇ ਨੇ ਸਾਰਿਆਂ ਨੂੰ ਲਾਉਣੇ ਚਾਹੀਦੇ ਆ। ਜਿਹੜੇ ਆਪਾਂ ਮੋਬਾਈਲ ਫੋਨਾਂ ਤੇ ਰੀਲਾਂ ਦੇਖ ਕੇ ਟਾਈਮ ਖਰਾਬ ਕਰ ਰਹੇ ਆ, ਆਪਾਂ ਨੂੰ ਥੋੜ੍ਹਾ ਜਿਹਾ ਘਟਾ ਦੇਣਾ ਚਾਹੀਦਾ, ਕਿਉਂਕਿ ਸਮਾਂ ਅੱਗੇ ਭਿਆਨਕ ਆ ਰਿਹਾ, ਪਾਣੀ ਪਾਣੀ ਥੱਲੇ ਨੂੰ ਵਹਿੰਦੇ ਜਾ ਰਹੇ ਨੇ। ਆਪਾਂ ਨੂੰ ਦਰਖਤ ਲਾਉਣੇ ਚਾਹੀਦੇ ਆ ਜਿਨ੍ਹਾਂ ਨਾਲ ਕੁਦਰਤੀ ਹਵਾਵਾਂ ਨਾਲ ਆਪੇ ਕੁਦਰਤ ਦੇ ਹਿਸਾਬ ਨਾਲ ਮੀਂਹ ਆਉਣਾ, ਜਿਹਦੇ ਨਾਲ ਵਰਖਾ ਪੈਣੀ ਹੈ। ਆਪਾਂ ਨੂੰ ਮੋਬਾਈਲ ਫੋਨਾਂ ਵੱਲ ਘੱਟ ਧਿਆਨ ਦੇਣਾ ਚਾਹੀਦਾ, ਇੱਧਰ ਵੀ ਧਿਆਨ ਦੇਣਾ ਚਾਹੀਦਾ ਵੀ ਕੁਦਰਤ ਦੀਆਂ ਆਪਣੀਆਂ ਜਿੰਨੀਆਂ ਵੀ ਥਾਵਾਂ ਨੇ, ਜਿੰਨੇ ਵੀ ਦਰਖਤ ਨੇ, ਸਾਰੇ ਖਤਮ ਹੁੰਦੇ ਜਾ ਰਹੇ ਨੇ। ਆਪਾਂ ਨੂੰ ਸਾਰਿਆਂ ਨੂੰ ਬਚਾਉਣੇ ਚਾਹੀਦੇ ਨੇ, ਜਿੱਥੇ ਵੀ ਜਿੰਨਾ ਵੀ ਹੋ ਸਕੇ। ਜਿਨ੍ਹਾਂ ਦੇ ਲੱਗੇ ਨੇ ਉਹਨਾਂ ਨੂੰ ਵੀ ਆਪੋ ਆਪਦੀ ਸੰਭਾਲ ਕਰਨੀ ਚਾਹੀਦੀ ਹੈ, ਆਪਦੇ ਮੱਥੇ ਜਿੰਨੇ ਵੀ ਲੱਗੇ ਨੇ। ਮੈਂ ਇਹੀ ਅਪੀਲ ਕਰਦਾ ਸਾਰਿਆਂ ਨੂੰ, ਬੇਨਤੀ ਕਰਦਾ ਨਿਮਰਤਾ ਸਹਿਤ, ਕਿਰਪਾ ਕਰਕੇ ਦਰਖਤ ਜ਼ਰੂਰ ਲਾਓ, ਬਚਾਓ ਇਹਨਾਂ ਨੂੰ ਜਿੰਨਾ ਬਚਾ ਸਕਿਓ। ਅੱਗੇ ਆਉਣ ਵਾਲਾ ਸਮਾਂ ਬਹੁਤ ਭਿਆਨਕ ਆ ਰਿਹਾ, ਤਾਂ ਕਰਕੇ ਸਾਰੇ ਨੇ ਜ਼ਰੂਰ ਲਾਓ। ਜੇਕਰ ਮੇਰਾ ਕੰਮ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।